ਹਾਂਜੀ, ਅੱਜ ਕੀ ਕਰਦੇ ਪਏ?
ਅਸੀਂ ਰਿਬੌਂਡਿੰਗ ਕਰ ਰਹੇ ਹਾਂ ਅੱਜ।
ਠੀਕ ਹੈ ਜੀ। ਵਾਓ, ਵਾਲਾਂ ਤੇ ਸ਼ਾਈਨ ਕਿੰਨੀ ਸੋਹਣੀ ਆਈ ਨਾ।
ਬਹੁਤ ਵਧੀਆ।
ਆਹ ਨਵੀਂ ਕੁੜੀ ਕਿੱਥੋਂ ਆਈ ਅੱਜ?
ਅਜੇ ਤਾਂ ਹੂੰ ਤੇ ਇਹਨਾਂ ਨੂੰ ਬਾਅਦ ਚ ਇੰਟਰੋਡਕਸ਼ਨ ਦਵਾਂਗੇ। ਪਹਿਲਾਂ ਤਾਂ ਮੈਨੂੰ ਕੈਮਰਾ ਫੜਾਈ। ਅੱਜ ਨਾ ਪਤਾ ਨਹੀਂ ਕੀ ਕੋਇਨਸੀਡੈਂਸ ਇਹਨਾਂ ਨੇ ਬਣਾ ਦਿੱਤਾ ਹਨਾ, ਕੋਈ ਇਹਨਾਂ ਦੀ ਰਾਇ ਨਹੀਂ ਸੀ ਕੋਈ, ਵੇਲੋ ਸੇਮ ਸੂਟ ਪਾ ਕੇ ਆਈਆਂ ਅੱਜ।
ਅਸੀਂ ਸੇਮ ਸੇਮ ਸੂਟ ਪਾ ਕੇ ਆਈਆਂ ਅੱਜ।
ਹਾਂ, ਇਹਨਾਂ ਨੇ ਇਕੱਠੀਆਂ ਨੇ ਸਵਾਏ ਸੀ ਇੱਕੋ ਜਿਹੇ ਤੇ
ਹਾਂਜੀ, ਇਹ ਸਾਨੂੰ ਦਿੱਤੇ ਵੀ ਤੁਸੀਂ ਸੀ। ਇਹ ਸਾਨੂੰ ਗਿਫਟ ਹੋਏ ਸੀ ਆਂਟੀ ਜੀ ਵੱਲੋਂ।
ਗਿਫਟ ਹੋਏ ਸੀ। ਤੇ ਵੇਖ ਲਓ ਫੇਰ ਮੈਂ ਅੱਗੇ ਕਹਿੰਦੀ, ਮੈਂ ਕਿਹਾ ਸ਼ਾਇਦ ਇਹਨਾਂ ਨੇ ਇੱਕ ਦੂਜੇ ਨੂੰ ਦੱਸ ਕੇ ਪਾਏ ਹੋਣ ਨਾ, ਪਰ ਨਹੀਂ, ਮੈਨੂੰ
ਹਾਂਜੀ, ਵੀ ਮਹਾਰਾਜ ਨੇ ਇਹ ਸਾਡਾ ਖੁਦ ਦਾ ਪਲਾਨ ਆਪੇ ਬਣ ਗਿਆ ਸੀ।
ਰੱਬ ਵੱਲੋਂ ਹੈ ਵੀ ਜੋੜੀਆਂ ਇੱਕੋ ਜਿਹੀਆਂ ਤੇ।
ਸਹੀ ਗੱਲ ਹੈ।
ਚਲੋ ਵਧੀਆ ਹੋ ਗਿਆ ਨਾ, ਵਧੀਆ ਆ ਗਈ ਲੁੱਕ।
ਹਾਂਜੀ, ਬਹੁਤ ਘੈਂਟ ਵਾਲ ਤਾਂ।
ਵਾਓ, ਇਹ ਅਜੇ ਤਾਂ ਫਸਟ ਟਾਈਮ ਵਾਲੀ ਆਪਾਂ ਕਰ ਰਹੇ ਆ। ਸਹੀ ਗੱਲ। ਅਜੇ ਸੈਕਿੰਡ ਕਰੀਮ ਲੱਗਣੀ ਹੈ।
ਹਾਂਜੀ, ਸਹੀ ਗੱਲ, ਫਸਟ ਟਾਈਮ ਨਾਲ ਹੀ ਇਹਨਾਂ ਦੇ ਇੰਨੀ ਸ਼ਾਈਨ ਆ ਗਈ ਤੇ
ਵੇਖੀ ਸ਼ਾਈਨ ਕਿੰਨੀ ਹਨਾ, ਬਹੁਤ ਸੋਹਣੇ ਹੋ ਗਏ।
ਬਹੁਤ ਘੈਂਟ ਲੱਗਦੇ ਵਾਲ ਤਾਂ।
ਬਣਾ ਸ਼ਾਰਟ ਐਂਗਲ ਤੇ ਬਣਾ ਦੇ। ਲਾਉਣ ਦੀ ਕਿੰਨੀ ਕਲਿੱਪ ਲਾਵਾਂ?
ਲਾਉਣਾ ਕੋਈ
ਤੇ ਇਹ ਵਾਲੀ ਜਿਹੜੀ ਅਸੀਂ ਰਿਬੌਂਡਿੰਗ ਕਰ ਰਹੇ ਸੀਗੇ, ਇਹ ਦੀਵਾਲੀ ਤੋਂ ਇੱਕ ਦਿਨ ਪਹਿਲੋਂ ਕੀਤੀ ਸੀ ਤੇ ਅਜੇ ਹਾਫ ਰਿਬੌਂਡਿੰਗ ਕੀਤੀ ਸੀ। ਤੇ ਮੇਰੇ ਹਸਬੈਂਡ ਕਹਿੰਦੇ ਕਿ ਆਪਾਂ ਜਾਣਾ ਹੈ ਕਿਤੇ, ਤੇ ਮੈਂ ਕਿਹਾ ਕਿੱਥੇ? ਤੇ ਕਹਿੰਦੇ ਆਪਾਂ ਆਟਾ ਚੱਕੀ ਲੈਣ ਜਾਣਾ ਹੈ। ਫਿਰ ਅਸੀਂ ਆਟਾ ਚੱਕੀ ਲੈ ਕੇ ਆਂਦੀ, ਜਿਹੜੀ ਕਿ ਛੋਟੀ ਜਿਹੀ ਬਣੀ ਹੋਈ ਆ, ਘਰ ਦੇ ਮਸ ਕਣਕ ਪੀਸ ਕੇ ਆਟਾ ਆਪਦੇ ਜੋਗੀ ਬਣਾ ਲਓ। ਸੋ ਅਸੀਂ ਉਹ ਲਿਆਂਦੀ ਤੇ ਸੈਕਿੰਡ ਕਰੀਮ ਜਿਹੜੀ ਆ ਉਹ ਮੈਂ ਲਗਵਾ ਦਿੱਤੀ ਸੀ। ਉਸ ਤੋਂ ਬਾਅਦ ਕੋਮਲ ਨੇ ਸੰਭਾਲ ਲਿਆ ਸੀ ਕੰਮ, ਵਾਸ਼ ਕਰਕੇ ਤੇ ਸਟ੍ਰੇਟ ਕਰਤੇ ਸੀ ਹੇਅਰ ਤੇ ਫਾਈਨਲ ਲੁੱਕ ਇੱਥੇ ਦਿਖਾਤੀ ਸੀ। ਤੇ ਇਹ ਉਹਨਾਂ ਨੇ ਵੀਡੀਓ ਬਣਾਈ ਸੀ, ਮੈਂ ਫੋਨ ਘਰੇ ਦੇ ਗਈ ਸੀ ਤੇ ਬਾਅਦ ਵਿੱਚ ਇੱਥੇ ਮੈਂ ਵਾਇਸ ਓਵਰ ਕਰ ਰਹੀ ਹਾਂ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਉਸ ਦਿਨ ਦਾ ਜਿਹੜਾ ਸਾਡਾ ਸਾਰੇ ਦਿਨ ਦਾ ਰੂਟੀਨ ਸੀਗਾ, ਇਹੀ ਸੀ ਕਿ ਪਹਿਲਾਂ ਅਸੀਂ ਰਿਬੌਂਡਿੰਗ ਕੀਤੀ ਤੇ ਉਸ ਤੋਂ ਬਾਅਦ ਅਸੀਂ ਗਏ ਉੱਥੇ ਆਟਾ ਚੱਕੀ ਲੈਣ। ਤੇ ਜਿੰਨੀਆਂ ਕੁ ਕਲਿੱਪ ਆਟਾ ਚੱਕੀ ਦੀਆਂ ਲਈਆਂ ਮੈਂ, ਉਹ ਤੁਹਾਨੂੰ ਅੱਗੇ ਵਲੋਗ ਬਣਾਇਆ, ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਰਿਬੌਂਡਿੰਗ ਦੀ ਜਿਹੜੀ ਫਾਈਨਲ ਟੱਚਿੰਗ ਇੱਥੇ ਤੱਕ, ਕਿਉਂਕਿ ਜ਼ਿਆਦਾ ਵਾਲ ਲੈ ਕੇ ਆਪਾਂ ਕਰਨੀ ਹੁੰਦੀ ਰਿਬੌਂਡਿੰਗ। ਤੇ ਰਿਬੌਂਡਿੰਗ ਬਾਰੇ ਵੀ ਮੈਂ ਡਿਟੇਲਸ ਤੇ ਵੀਡੀਓ ਬਣਾਈਆਂ ਹੋਈਆਂ, ਬਾਕੀ ਜੇ ਤੁਸੀਂ ਕਹੋਗੇ ਫਿਰ ਵੀ ਬਣਾ ਦਾਂਗੇ। ਤੁਸੀਂ ਫਾਈਨਲ ਲੁੱਕ ਦੇਖੋ, ਬਹੁਤ ਹੀ ਪਿਆਰੀ ਲੁੱਕ ਆਈ ਸੀ, ਮੇਰੇ ਕਲਾਇੰਟ ਬਹੁਤ ਜ਼ਿਆਦਾ ਖੁਸ਼ ਸੀਗੇ। ਤੇ ਇੱਥੇ ਤੁਸੀਂ ਦੇਖ ਸਕਦੇ ਫਾਈਨਲ ਲੁੱਕ। ਤੇ ਇਸ ਤੋਂ ਅੱਗੇ ਆਪਾਂ ਗਏ ਸੀਗੇ ਚੱਕੀ ਲੈਣ, ਤੇ ਤੁਸੀਂ ਦੇਖੋ ਵੀ ਵਲੋਗ।
ਠੀਕ ਹੈ ਜੀ।
ਠੀਕ ਹੈ ਜੀ।
ਕੱਪੜਾ ਕਾ
ਹਾਂ, ਵਾਲਾ ਕੱਪੜਾ ਤੁਹਾਨੂੰ ਐਕਸਟਰਾ ਦੇ ਦਿੰਦਾ ਨਾ।
ਠੀਕ ਹੈ ਜੀ।
ਆਹ ਲਿਫਾਫੇ ਕੱਢ ਕੇ ਜਦੋਂ ਆਪਣਾ ਕੰਮ ਕੰਪਲੀਟ ਹੋ ਗਿਆ ਸਾਰਾ, ਨਾਲ ਦੀ ਨਾਲ ਕਵਰ ਚੜਾਤਾ।
ਅੱਛਾ, ਕਵਰ ਸਾਰੀ ਦਾ।
ਹਾਂਜੀ, ਬਾਕੀ ਇਹਦੇ ਉੱਤੇ ਸਾਰਾ ਮੈਂਸ਼ਨ ਹੀ ਲਿਖਿਆ ਹੋਇਆ।
ਬਾਕੀ ਲਿਖਿਆ ਹੋਇਆ।
ਆਹ ਦੇਖੋ, ਸਾਰਾ ਕੁਝ ਲਿਖਿਆ ਹੋਇਆ ਇਹਦੇ ਤੇ।
ਬਿਲਕੁਲ ਬਿਲਕੁਲ।
ਠੀਕ ਹੈ।
ਬਾਕੀ ਤੁਸੀਂ ਵਿਜ਼ਿਟਿੰਗ ਕਾਰਡ ਲੈ ਜਾਓ ਜੀ।
ਹਾਂਜੀ।
ਜੇ ਕੋਈ ਮੰਨ ਕੇ ਚੱਲੋ ਹੋਵੇ, ਵੀਡੀਓ ਕਾਲ ਲਾ ਕੇ ਨਾਲ ਦੀ ਨਾਲ ਚਲਵਾ ਦਾਂਗੇ।
ਹਾਂ ਵੀ ਕੋਈ ਕਈ ਵਾਰੀ ਬਿਲਕੁਲ ਬਿਲਕੁਲ।
ਕਰੀ ਹੋ ਹੀ ਜਾਂਦਾ, ਹਾਂਜੀ।
ਠੀਕ। ਫਿਰ ਠੀਕ ਹੈ ਕੰਮ।
ਹਾਂ।
ਆਟਾ ਨਹੀਂ ਉੜਦਾ ਵੀ ਉੱਥੇ ਟਾਈਟ ਹੈ ਨਾ। ਅੱਗੇ ਤਾਂ ਲੱਗ ਜਾਣਾ।
ਉਹ ਇਹਦੇ ਚ ਪੈ ਜਾਣੇ ਯਾਰ, ਮੈਂ ਇੱਕ ਇਹਦੇ ਨਾਲ ਹੋਰ ਕੱਪੜਾ ਲੈ ਦੇਣਾ, ਮੈਂ ਰਾਤ ਨੂੰ।
ਪੈਕ ਕਰਨੀ ਹੈ।
ਠੀਕ ਹੈ ਜੀ। ਇੱਥੇ ਰੱਖ ਕੇ ਨੂੰ ਇਹਦੇ ਤੇ ਚੜਾ ਦਿਓ
ਬਸ ਠੀਕ ਹੈ। ਤਾਂ ਕਿਨਾਰੀ ਬਣੀ ਹੋਈ ਹੈ, ਠੀਕ।
ਸਾਰੀਆਂ ਕੰਨਾਂ ਤੇ।
ਨਿੱਕੇ ਨਿੱਕੇ ਹੁੰਦੇ।
ਕੋਟਕਪੂਰੇ ਦਾ।
ਕੋਟਕਪੂਰੇ ਦਾ ਫੇਮਸ ਹੁੰਦਾ, ਪਤਾ ਨਹੀਂ ਪਹਿਲਾਂ ਫੇਮਸ ਹੁੰਦਾ ਸੀ।
ਹਾਂ, ਫੇਮਸ ਢੋਡਾ ਸਵੀਟ, ਤੇ ਇਹ ਜਦੋਂ ਹੀ ਇੱਥੇ ਆਉਂਦੇ ਆ ਕੋਟਕਪੂਰੇ, ਢੋਡਾ ਤੇ ਲੈਂਦੇ ਹੀ ਲੈਂਦੇ ਆ, ਤੇ ਵੈਸੇ ਹੁੰਦਾ ਵੀ ਬਹੁਤ ਟੇਸਟੀ ਆ।
ਬੜਾ ਵਧੀਆ ਹੁੰਦਾ।
ਬਹੁਤ ਟੇਸਟੀ ਹੁੰਦਾ।
ਦੀਵਾਲੀ ਕਰਕੇ ਨਹੀਂ ਪਤਾ ਤੇ ਪਰ ਹੁਣ ਵਧੀਆ।
ਤੇ ਹੁਣ ਅਸੀਂ ਆਪਦੀ ਚੀਜ਼ ਲੈ ਲਈ ਆ, ਘਰੇ ਜਾ ਕੇ ਤੁਹਾਨੂੰ ਵਿਖਾਉਨੇ ਆ। ਹੁਣ ਅਸੀਂ ਫੇਰ ਵਾਪਸੀ ਆਪਦੀਆਂ ਮੰਜ਼ਿਲਾਂ ਵੱਲ ਵਧਦੇ ਹੋਏ। ਚਲੋ ਜੀ, ਘਰੇ ਜਾ ਕੇ ਮਿਲਦੇ ਆ ਤੁਹਾਨੂੰ ਆਟਾ ਮਸ਼ੀਨ ਦੇ ਨਾਲ। ਹੈਲੋ ਬਈ, ਇੱਧਰ ਕੀ ਲੈ ਕੇ ਆ ਰਹੇ ਹੋ?
ਚਲੋ।
ਉਹ ਤਿੰਨ ਜਾਣੇ ਮਸਾਂ ਹੀ ਚੁੱਕ ਰਹੇ ਆ।
ਇਹ ਹੈਗਾ ਵਾ। ਭਾਰੀ ਬੜੀ ਹੂੰ, ਪੂਰੀ ਭਾਰੀ।
ਹਾਂ, ਇਹਦੇ ਉੱਤੇ ਨਾ ਦੇ ਦਿਓ, ਇਹ ਨੱਪੀ ਜਾਊਗੀ ਥੱਲੇ। ਕਰਦਾ ਬੰਦ ਇਹਨੂੰ।
ਹਾਂ ਕਰ।
ਚਲੋ ਬਈ,
ਲੰਮਾ ਪਈ ਜਾਂਦਾ ਤੂੰ, ਮੇਰਾ ਹੱਥ ਹੁੰਦਾ ਵਾਕਈ ਜੇ
ਅੱਜ ਅਸੀਂ ਲੈ ਕੇ ਆਏ ਆ ਛੋਟਾ ਜਿਹਾ।
ਖਿੱਚਦਾ ਕਾਹਤੋਂ ਯਾਰ?
ਵੇਖਿਓ ਹੁਣ ਇਹ ਲੜਦੇ ਲੜਾਉਂਦੇ ਸਿਰੇ
ਚੁੱਕੋ।
ਕਿਤੇ ਉੱਤੇ ਲਿਆਣੀ ਹੈ,
ਲੱਗ।
ਹਾਂ
ਉੱਤੇ ਹੀ ਕਰਨੀ ਲਿਆ ਕੇ
ਲੈ।
ਹੋਰ ਕਿੱਥੇ ਰੱਖਣੀ ਹੈ?
ਥੱਲੇ ਰੱਖਾਂਗੇ ਕੋਠੇ ਤੇ।
ਨਾ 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 ਨਾ, ਉੱਤੇ ਉਹ ਮੌਂਟੀ ਤੇ ਰੱਖਣੀ ਆ ਪੈ।
ਕੋਠੇ ਤੇ।
ਗਵਾਂਢੀਆਂ ਨੂੰ ਦੀਵਾਲੀ ਗਿਫਟ ਦੇਣਾ। ਹੋਰ
ਚੁੱਕੋ
ਚੱਕੋ ਚੱਕੋ।
ਚੁੱਕੋ ਜਾਂ ਫਿਰ ਮੇਰੇ ਲੱਕ ਤੇ ਰਖਾਓ ਯਾਰ, ਐਵੇਂ ਪਖੰਡ ਜੇ ਕਰੀ ਜਾਂਦੇ।
ਚੁੱਕੋ। ਓਹੋ ਲੱਕ ਤੇ
ਲੈ ਹੋਰ ਨਾ ਵੇਖੀ ਜਾਂਦੀ ਕਿਵੇਂ।
ਆਹੋ, ਰੋਟੀਆਂ ਖਾਧੀਆਂ ਅਸਲ 'ਚ, ਹੁਣ ਤਾਂ ਨਹੀਂ ਚੱਕੀ ਜਾਂਦੀ ਪਈ।
ਐਡੀ ਵੀ ਨੀ ਮਾੜੀ। ਜੇ 50-60 ਕਿਲੋ ਦੀ ਫਿਰ ਤਾਂ ਰੱਖ ਦੋ ਮੇਰੇ ਮੋਢੇ ਤੇ ਲਿਆਓ।
ਨਹੀਂ, ਇੰਨੀ ਵੀ ਨਹੀਂ ਹੈਗੀ। ਉਹ ਇੰਨੀ ਹੈਗੀ, 60-70 ਕਿਲੋ ਹੀ ਹੈ।
ਜ਼ਿਆਦੀ ਏ, ਲਿਆਓ ਫਿਰ ਰੱਖੋ ਮੋਢੇ ਤੇ, ਵੇਖੀ ਜਾਏਗੀ।
ਨਹੀਂ, ਮੋਢੇ ਤੇ ਤੇ ਨਹੀਂ। ਤੈਨੂੰ ਮੈਂ ਦੱਸਦਾ, ਖੜ ਜਾ, ਤੁਸੀਂ ਚੁੱਕੋ ਤਾਂ ਐਂ ਫਿਰ।
ਚੱਕ ਲੋ ਯਾਰ। ਹਾਂ ਨਹੀਂ ਬਹਿ ਗਏ ਸਕੂਲ ਵਾਲਾ।
ਚਲੋ ਚੁੱਕੋ ਪਿੱਛੋਂ, ਚੁੱਕੋ ਤਾਂ ਸਹੀ ਕਿ ਨਹੀਂ। ਚੁੱਕੋ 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 ਚੁੱਕੋ।
ਚਲੋ
ਤਾਂ ਚੱਕੋ।
ਨਹੀਂ ਫਾਇਦਾ ਰੋਟੀਆਂ ਖਵਾਉਣ ਦਾ ਇਹਨਾਂ ਨੂੰ, ਪੂਰਾ ਫਾਇਦਾ ਨਹੀਂ।
ਚੱਕ ਯਾਰ, ਤੂੰ ਥੱਲੋਂ ਹੱਥ ਪਾ, ਉੱਤੋਂ ਕੀ ਫਾਇਦਾ?
ਜਿੰਨਾ ਘਿਓ ਤੁਹਾਨੂੰ ਖਵਾਉਣੀ ਆ ਨਾ, ਇੱਕ ਜਣੇ ਨੂੰ ਹੀ ਚੁੱਕ ਦੇਣੀ ਚਾਹੀਦੀ ਆ।
ਹਾਂ ਹਾਂ ਹਾਂ।
ਘਿਓ ਦਾ ਤਿੰਨ ਡੱਬੇ ਲਾਏ ਜੀ ਕੁੜੀ।
ਉਹੀ ਤਾਂ ਗੱਲ ਆ।
ਲੈ ਹੁਣ ਡੈਡੀ ਸਿੱਧੇ ਹੋ ਗਏ ਆ।
ਚੁੱਕ ਯਾਰ ਤਾਂ।
ਕਮਾਲ ਏ। ਲਿਆਓ ਇੱਧਰ ਰੱਖੋ, ਵੇਖੀ ਜਾਂਦੇ ਕਿਵੇਂ।
ਬਾਬਾ ਟੇਢੀ ਰੱਖ। ਚੱਕ ਟੇਢੀ।
ਨਹੀਂ ਕਮਲਾ, ਜ਼ੋਰ ਥੋੜੀ ਲਾਉਣਾ।
ਟੇਢੀ ਕਿਵੇਂ ਦੀ?
ਐ ਚੁੱਕੀ।
ਹੱਥ ਪੈ ਜਾਊਗਾ ਨਾ, ਹੱਥ ਵੀ ਤਾਂ ਪੈਣਾ ਚਾਹੀਦਾ ਕਿਸੇ ਪਾਸੇ।
ਚਲੋ ਜੇ ਤਣੀ ਨਿਕਲ ਗਈ ਤੇ ਫੇਰ?
ਹਾਂ,
ਤਣੀ ਤੋਂ ਨਹੀਂ ਚੁੱਕਣੀ, ਥੱਲੇ ਚੁੱਕਣੀ ਪੈਣੀ।
ਥੱਲੇ ਕਿੱਥੋਂ?
ਆ ਇੱਥੋਂ।
ਅੱਛਾ ਹਾਂ, ਐ ਐ ਜ਼ੋਰ ਲਾਓ।
ਚਲੋ ਚਲੋ ਚਲੋ
ਹਾਂ, ਕੁਝ ਪਾ ਇੱਥੇ ਇਧਰ।
ਚਲੋ। ਹਾਂ, ਓਏ ਹੌਲੀ ਭੈਣ ਚੋਦ।
ਲੈ ਕਿੱਡੀ ਕੁ ਭਾਰੀ।
ਗਾਲਾਂ ਨਾ ਕੱਢ ਭਰਾਵਾ, ਵਲੌਗ ਬਣਨ ਦੇ।
ਲੈ ਉਹ ਖੁਸ਼ੀ ਫਿਰਦਾ ਈ ਪਰਾਂ।
ਖੁਸ਼ੀ ਹੋਣੀ ਪਹਿਲੇ,
ਇਹ ਨਹੀਂ ਤਾਂ ਮਹਿੰਗੀਆਂ ਰੋਟੀਆਂ ਖਾਂਦਾ ਇਹ ਉਂਝ ਉਂਝ ਕਹਿੰਦਾ ਮੈਂ ਘੋਲ।
ਖੁਸ਼ੀ ਹੋਣੀ ਤਾਂ ਪਹਿਲਾਂ ਹੀ ਸਾਥ ਛੱਡ ਗਏ। ਹਾਂ,
ਤੈਨੂੰ ਨਹੀਂ ਕਹਿਣ ਦਿਆ ਹੁਣ ਓਦਾਂ ਮੈਂ। ਇਹ ਉਂਝ ਕਹਿੰਦਾ ਮੈਂ ਘੋਲ ਕੇ ਵੇਖ ਲਓ ਕਹਿੰਦਾ ਤੇ ਹੁਣ ਕਢਾਣੀ ਨੇ ਜ਼ੋਰ ਲਾਉਣਾ।
ਕੀ ਕਹਿੰਦਾ?
ਤੇ ਜੇ ਲੋੜ ਹੀ ਨਹੀਂ ਜ਼ੋਰ ਕਰਦਾ ਲੋੜ ਹੀ ਚੁੱਕੋ।
ਚਲੋ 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 ਚਲੋ।
ਚੜ ਜਾ ਪਿੱਛਾ ਲਾਉਣਾ ਸੀ ਨਾਲ ਬੈਕ ਸਾਈਡ।
ਚਲੋ ਚਲੋ ਚਲੋ। ਐ
ਆਹ ਕੌਣ ਪੁੰਡੀ ਕਦੋਂ ਆਈ ਸਾਡੇ ਕੋਲ?
ਅੱਧੋ ਬੜੀ ਭਾਰੀ ਹੋਵੇ।
YouTube family, ਅਸੀਂ ਉੱਥੋਂ ਵਾਪਸ ਆਉਂਦੇ ਹੀ ਇਹਨੂੰ ਲੈ ਕੇ ਆਏ ਆ।
ਦੋ ਦੋ ਹੋਰ
ਨਿੱਕੀ ਨਹੀਂ ਗਈ।
ਤੇ ਫਿਰ ਤਾਂ ਮਹਿੰਗੀ ਹੋਣੀ ਐ। ਇੱਕ ਮਿੰਟ, ਇੱਕ ਮਿੰਟ, ਹੱਥ 'ਚ ਪਿਆ। ਚਲੋ ਆ ਤੂੰ ਵੈਸੇ ਪੰਗਾ ਹੀ ਪਾਉਂਗਾ।
ਤੇ ਹੁਣ ਉੱਪਰ
ਨਹੀਂ, ਮਾੜਾ ਮੋਟਾ ਜ਼ੋਰ ਲਾਉਂਦੇ ਪਿਆ।
ਚੱਲ ਚੱਲ ਚੱਲ, ਖੁਸ਼, ਬੇਈਮਾਨੀ ਨਹੀਂ, ਬੇਈਮਾਨੀ ਨਹੀਂ।
ਉੱਤੋਂ ਵੀ ਥੱਲੇ ਰੱਖ ਦੇ।
ਮੈਨੂੰ ਲੱਗਦਾ ਉੱਤੋਂ ਨੱਪੀ ਉਹਦਾ ਠਾਹ ਨੂੰ।
ਕੀ ਥੱਲੋਂ ਪਾਇਆ ਤੂੰ ਪਿਆ ਮੈਂ। ਇਸ ਤਰ੍ਹਾਂ ਹੀ ਇਹ ਗੱਲ।
ਇਹ ਭਾਰ ਪਾਈ ਕਿਹੜਾ ਜਿਵੇਂ ਉੱਤੇ ਨਾ।
ਉਹ ਭਾਈ ਭਾਰੀ ਹੈ, ਚੁੱਕ ਚੁੱਕ। ਨਹੀਂ ਚੁੱਕੀ ਹੈ।
ਆ ਡੱਬਾ ਖੁੱਲ ਗਿਆ ਜੀ।
ਚੱਲ ਕੀ ਚੱਲਣ।
ਲੈ ਡੱਬਾ ਹੀ ਪਾੜ ਗਿਆ।
ਚਲ ਇੱਥੇ ਲੈ ਤੋਂ ਜਾਓ।
ਨਹੀਂ ਨਹੀਂ ਨਹੀਂ, ਜਾ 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 ਜਾ।
ਖੁੱਲ ਖੁੱਲ ਗਿਆ, ਰੱਖੋ ਮੜਾ। ਹੈਡਫੋਨ ਟੁੱਟ ਗਿਆ।
ਰੱਖੇ ਥੱਲੇ। ਚੁੱਕ।
ਹੈਡਫੋਨ ਥੱਲੇ ਆ ਗਿਆ। ਆ ਤੇ ਇੱਕ ਪਹਿਲਾਂ ਟੁੱਟਾ ਤੇ ਹੁਣ ਖਿੱਚ।
ਚੁੱਕ ਯਾਰ।
ਮੈਂ ਤਾਂ ਇਹਨੂੰ ਖੋਲ ਕੇ ਲਿਜਾਉਂਗੇ ਨਾ, ਹੱਥ ਉੱਤੇ ਪੈ ਜਾਊਗਾ।
ਨਹੀਂ ਨਹੀਂ, ਚੁੱਕ ਲਾ।
ਨਹੀਂ, ਇਹ ਤਾਂ ਨਹੀਂ ਨਿਕਲ ਗਈ ਤੇ।
ਚੱਲ ਧੱਕ ਲਾ।
ਹੈਡਫੋਨ ਕਿੱਥੇ ਹੈ? ਉਹ ਥੱਲੇ ਹੀ ਆ।
ਹੁਣ ਇਸ ਤੋਂ ਵੀ ਉੱਪਰ ਲੈ ਕੇ ਜਾਣੀ ਆ।
ਚੱਕ ਚੱਲ ਖਿੱਚ।
ਤੇ ਉੱਤੇ ਨਹੀਂ ਆਈ ਸਭ ਤੋਂ।
ਨਹੀਂ ਨਹੀਂ, ਇੱਕ ਇੱਕ ਖੋਲ ਲੈਣੀ।
ਇਹ ਕਿਸੇ ਅਨਬਾਕਸਿੰਗ।
YouTube family, ਅੱਜ ਕੈਮਰਾ ਔਨ ਸੀ, ਇਸ ਕਰਕੇ ਗਾਲੀ ਗਲੋਚ ਨਹੀਂ ਚੱਲਿਆ ਥੋੜਾ ਜਿਹਾ ਇਹ ਸੀ,
ਆਹੋ, ਕਈ ਪੁਰਾਣ ਹੋਣੇ।
ਨਹੀਂ ਤਾਂ ਕਈ ਇਹਨਾਂ ਨੇ ਜਜ਼ਬਾਤੀ ਹੋ ਗਏ ਹੁਣ ਤਾਂ ਜ਼ਿਆਦਾ ਹੀ ਐ ਬੜਾ ਨਿਕਲਿਆ ਨਿਕਲਿਆ।
ਚਲੋ ਖੋਲੋ, ਕਰੋ ਅਨਬਾਕਸਿੰਗ।
ਚਲੋ ਵੀ ਅਨਬਾਕਸਿੰਗ ਕਰੀਏ।
ਉਹ ਲੈ।
ਲੈ ਲੈ ਜਾ। ਚਲੋ। ਆ ਚੁੱਕ ਲਾ।
ਚਲੋ ਵੀ, ਚਲੋ ਬਈ,
ਚੱਲ ਚੱਲ, ਹੁਣ ਵੇਣਾ। ਉਹ ਡਿਜ਼ਾਈਨ ਕਿੰਨਾ ਸੋਹਣਾ ਓਏ।
ਚਲੋ ਵੀ।
ਮੈਨੂੰ ਤਾਂ ਲੱਗਾ ਹੋਊਗੀ ਫੁੱਦੂ ਜੀ ਉਵੇਂ ਦੀ।
ਨਹੀਂ ਨਹੀਂ, ਫਰਿੱਜ ਹੀ ਆ ਕਿਸਾਬ ਦੀ ਨਿੱਕੀ।
ਨਿੱਕੀ ਜਿਹੀ ਮਿੰਨੀ ਫਰਿੱਜ ਨਹੀਂ ਹੁੰਦੀ ਐ।
ਉਹ ਕੀ ਹੈ? ਅੱਛਾ, ਰੋਲਰ ਵੀ ਆ।
ਇਹ ਰੇੜੇ।
ਇਹ ਤਾਂ ਰੇੜੇ ਆ, ਥੱਲੇ ਲੱਗਣੀ।
ਲਾਓ ਗੱਲਾਂ।
ਐਵੇਂ ਦੀ।
ਯੈਸ, ਇਹ ਦੇਖੋ।
ਆ ਚੱਕੀ। ਇਹਦੇ ਚ ਕੀ?
ਸੋਹਣੀ ਆ।
ਇਹਦੇ ਚ ਉਹ ਪਾਉਣੀ ਆ ਕਣਕ।
ਇੱਥੇ ਕਣਕ, ਯੈਸ, ਆਟੋਮੈਟਿਕ ਹੀ।
ਟੈਕਨੋਲੋਜੀ ਆ, ਟੈਕਨੋਲੋਜੀ ਆ।
ਆ ਬ੍ਰਸ਼ ਤਾਂ ਮੇਰੇ ਪਾਰਲਰ 'ਚ ਯੂਜ਼ ਹੋ ਜਾਏਗਾ। ਐਸੇ ਐਸੇ ਲਗਾਏਂਗੇ।
ਉਹ ਛਾੜ ਵੀ ਦਿੱਤਾ ਨਾਲ।
ਹਾਂ, ਕਵਰ ਉੱਤੇ ਪਾਉਣ ਮਾੜਾ।
ਨਹੀਂ, ਅੱਛਾ, ਇਹ ਇੱਥੇ ਕਣਕ ਪੈਣੀ ਹੈ।
ਇਹਨੂੰ ਹਿਲਾ ਵੀ ਲਈਦਾ ਹੁੰਦਾ।
ਹਾਂ।
ਤੇ ਇੱਥੇ ਕੀ ਹੈ?
ਪੈਕ।
ਹੂੰ।
ਇਹ ਪੈਕ ਨਹੀਂ ਹੈ ਬੱਚਿਓ, ਇਹਨੂੰ ਸਾਫ਼ ਕਰਨ ਵਾਸਤੇ ਦਿੱਤਾ ਹੈ ਕਰਕੇ।
ਆ ਕੀ ਹੈ? ਆ ਰਕ।
ਤੁਹਾਨੂੰ ਨਹੀਂ ਖੋਲਣੀ ਆਉਣੀ, ਪਾਸੇ ਹੋ ਜਾਓ।
ਹੂੰ, ਹਾਂ ਵੇ ਆਈ ਨਹੀਂ, ਆਹ ਆਟਾ ਪੀਂਦੀ।
ਆ ਪੀਂਦੀ ਆਟਾ ਤੇ ਪੱਥਰ ਵਾਲੀ
ਹਾਂ।
ਹਾਂ,
ਕਿਹੜੀ?
ਪੱਥਰ ਵਾਲੀ ਨਹੀਂ ਕੋਈ ਵੀ, ਇਹ ਉਹ ਆਂਦੇ ਐਵੇਂ ਟੈਕਨੋਲੋਜੀ ਐਵੇਂ ਦੀ।
ਅੱਛਾ ਅੱਛਾ, ਆ ਛਾਨਣੀ ਥਾਣੀ ਤੁਰਿਆ ਆਉਣਾ ਸਾਰਾ ਕੁਛ।
ਇਹ ਮਤਲਬ ਉਹ ਰਗੜ ਕੇ ਆ ਪੀਂਦੀ ਨਾ ਆਟਾ। ਇਹ ਉਹ ਕਹਿੰਦਾ ਫਿਰ ਕਿਵੇਂ ਰਗੜ ਕੇ ਨਹੀਂ ਪੀਂਦੀ ਇਹ, ਵੱਜ ਵੱਜ ਕੇ ਆਟਾ ਬਣਦਾ ਇਹਦਾ, ਪਤਾ ਨਹੀਂ ਕਿਵੇਂ।
ਹਾਂ। ਆ ਤੇ ਆ ਛਾਨਣੀ ਥਾਣੀ ਫਿਰ ਸਾਰਾ ਕੁਝ ਛਾਣ ਕੇ
ਆ ਵੱਢ ਕੇ ਇਹਦੇ ਨਾਲ ਬਣਾਉਂਦੀ
ਇਹ ਹੈਗੀ ਕੀ ਆ?
ਹੈ।
ਆ ਚੀਜ਼। ਆ ਸਮਝ ਲੈ ਵੀ ਆ ਚੱਲ ਪੌੜੀ ਆ।
ਇਹ ਪੁੱਤ ਇਹਦੇ ਵਿੱਚ ਕਣਕ ਪੈਣੀ ਆ, ਕਣਕ ਤੋਂ ਆਟਾ ਬਣਨਾ।
ਤੇ ਇਹ ਤਾਂ ਫਿਰ
ਠੀਕ ਆ, ਇਹ ਮਸ਼ੀਨ
ਨਹੀਂ, ਇਹ ਹੈਗੀ।
ਇਹ ਹੈ ਪੱਥਰ ਹੀ ਆ।
ਆ, ਆਟਾ ਮਸ਼ੀਨ।
ਨਹੀਂ, ਪੱਥਰ ਆ।
ਅੱਛਾ।
ਇਹਨੂੰ ਚੱਕੀ ਵੀ ਕਹਿ ਸਕਦੇ
ਪੱਥਰ ਹੀ ਆ।
ਹੈ
ਆਪਾਂ, ਠੀਕ ਆ।
ਪੱਥਰ ਨਾਲ ਰਗੜੀ ਕੇ ਬਣਨਾ ਆਟਾ।
ਉਹ ਤੇਰੀ ਭਲੀ ਹੋਏ, ਬਲੇਡ ਹੀ ਬੜੇ ਨੇ ਨਾ।
ਹੂੰ।
ਆ ਕੀ ਹੈ?
ਨਹੀਂ, ਇਹਦੇ ਵਿੱਚ ਹਲਦੀ ਪੀਸਣ ਵਾਸਤੇ।
ਇਹ ਹਲਦੀ ਵਾਲਾ, ਹਲਦੀ, ਮਿਰਚਾਂ।
ਆਹੋ, ਇਹ ਆ ਪੱਥਰ ਆ।
ਹਨਾ?
ਨਹੀਂ, ਲੋਹਾ ਵੀ ਪੱਥਰ ਆ।
ਪੱਥਰ ਦਾ ਨਹੀਂ ਲੱਗਦਾ ਯਾਰ, ਐਲੂਮੀਨੀਅਮ ਦੇ ਆ।
ਆ ਇੰਨੇ ਪਲੇਟ ਕਾਂਦੇ ਵਾਸਤੇ?
ਤੇ ਆ ਛਾਨਣੀ ਹਾਂ ਕੱਢਣ ਚ ਫਾਇਦਾ ਜੀ।
ਨਹੀਂ ਭਰਾਵਾ, ਇਹਦੇ ਆਟਾ ਇਹਦੇ ਹਿਸਾਬ ਨਾਲ ਹੋਣਾ ਬਰੀਕ।
ਨਹੀਂ
ਆ ਕਾਂਦੇ ਵਾਸਤੇ ਆ?
ਹੁਣ ਆਪਾਂ ਕਿਸੇ ਦਿਨ ਬਣਾਵਾਂਗੇ ਆਟਾ ਇਹ ਸਵੇਰੇ।
ਸਵੇਰੇ ਹੀ।
ਸਵੇਰੇ ਬਣਾਵਾਂਗੇ ਤੇ ਫਿਰ ਆਪਾਂ
ਇਧਰ ਆ ਕਾਂਦੇ ਵਾਸਤੇ?
ਇਹ ਪੁੱਤ ਡੋਡੀ ਆ।
YouTube family ਨੂੰ ਵੀ ਵਿਖਾਵਾਂਗੇ, ਹਨਾ?
ਆ ਡੋਡੀ ਆ।
ਓਕੇ।
ਕੋਈ ਮਤਲਬ ਆਟੇ ਵਾਲਾ, ਕੋਈ ਹਲਦੀ ਵਾਲਾ, ਮਿਰਚਾਂ ਵਾਲਾ, ਐਵੇਂ ਆ।
ਇਹ ਸਾਰਾ ਸਿਸਟਮ ਕਰ ਦਿੰਦੇ।
ਤੇ YouTube family, ਤੁਹਾਨੂੰ ਕੱਲ ਨੂੰ ਰਿਵਿਊ ਦਵਾਂਗੇ ਅਸੀਂ ਸਾਰੇ ਵੀ ਕਿਵੇਂ ਇਹ ਕਾਮਯਾਬ ਹੈ ਜਾਂ ਨਹੀਂ, ਸਾਡੇ ਲਾਏ ਪੈਸੇ ਵੇਸਟ ਜਾਂਦੇ ਆ ਜਾਂ ਕਿਸੇ ਕੰਮ ਆਉਂਦੇ ਆ। ਚਲੋ, ਅਸੀਂ ਤਾਂ ਕਰ ਲਿਆ ਹੁਣ।
ਤੁਹਾਡੀ ਹੀ
ਹੂੰ।
ਆ।
ਇਹ ਸੋਹਣੀ ਲੱਗਦੀ।
ਬੱਚਿਓ, ਅਸੀਂ ਲਿਆਏ ਆ ਗਿਫਟ, ਠੀਕ ਆ। ਅਸੀਂ ਗਏ ਸੀ ਜੈਸ, ਜੈਸ ਦਾ ਮਾਮਾ ਤੇ ਮੈਂ, ਠੀਕ ਆ।
ਫਰੀ ਵਿੱਚ ਮਿਲਿਆ ਸਾਨੂੰ।
ਅਸੀਂ ਲੈ ਕੇ ਆਏ ਗਿਫਟ।
ਦਵਾਈ ਲਿਆਏ ਆ?
ਖੁਸ਼ ਤੇ ਕੋਮਲ ਘਰੇ ਸੀ ਤੇ ਤੁਹਾਡੇ ਤੋਂ ਗੈਸ ਕਰਾਉਣਾ ਹੈ।
ਫਰੀ
ਆ ਸਾਨੂੰ ਨਾਲ ਫ੍ਰੀ ਗਿਫਟ ਮਿਲਿਆ, ਓਕੇ।
ਦੀਵਾਲੀ ਦਾ।
ਤੇ ਇਹ ਗਿਫਟ ਦਵਾਈ ਲਿਆਂਦੀ ਆ।
ਪਹਿਲਾਂ ਦੱਸੋ, ਦਵਾਈ ਲਿਆਏ ਆ? ਚਲ ਠੀਕ ਹੈ।
ਤੇ ਆਹ ਦੱਸ, ਇਹ ਦੱਸ ਕਿਹਦੇ ਲਈ ਹੋ ਸਕਦਾ ਗਿਫਟ?
ਗੈਸ ਕਰੋ।
ਗੈਸ ਕਰ।
ਮੈਨੂੰ ਤਾਂ ਪਤਾ ਏ, ਹੁਣ ਗੱਲਾਂ ਤਾਂ ਕਰਨੇ ਮੈਨੂੰ ਪਤਾ ਨਹੀਂ ਕਿਤੇ।
ਪਤਾ ਤੈਨੂੰ?
ਹਾਂ।
ਚੱਲ ਫਿਰ ਤੂੰ ਦੱਸ।
ਮੈਨੂੰ ਨਹੀਂ ਪਤਾ।
ਕਿਸੇ ਦਾ ਦੱਸ ਦੇ ਵੀ ਕਿਹਦੇ ਲਈ ਹੋ ਸਕਦਾ ਹੈ।
ਕਿਹਦੇ ਲਈ ਹੋ ਸਕਦਾ ਹੈ?
ਮੈਂ ਕਿਆ ਦੱਸਾਂ?
ਹਾਂ,
ਨਾਨੀ ਵਾਸਤੇ।
ਨਾਨੀ ਨੂੰ ਗਿਫਟ ਦੇਣਾ ਕਿ ਲੈਣਾ?
ਪਤਾ ਲੱਗ ਗਿਆ ਮੈਨੂੰ ਤਾਂ ਕੀ ਚੀਜ਼ ਹੈ।
ਹਾਂ।
ਮੈਨੂੰ ਪਤਾ ਲੱਗ ਗਿਆ ਕੀ ਚੀਜ਼ ਆ।
ਚੱਲ ਆਪਾਂ ਕੋਮਲ ਤੋਂ ਖੁਲਵਾਉਣੇ ਆ। ਕੋਮਲ ਤੂੰ ਖੋਲ, ਇਹਦਾ ਸ਼ੁਭ ਮੂਹਰਤ ਤੂੰ ਕਰ।
ਚੱਲ ਖੋਲ।
ਮੈਨੂੰ ਪਤਾ ਲੱਗ ਗਿਆ ਕੀ ਚੀਜ਼ ਆ।
ਹਾਂ, ਸ਼ੁਭ ਮੂਹਰਤ ਕਰ ਚੱਲ ਕੋਮਲ।
ਨਹੀਂ।
ਕੀ ਹੋ ਸਕਦਾ?
ਲక్ష్ਮੀ ਹੈ
ਕੋਈ ਬੰਦੇ
ਜਿੰਦਾ ਗਿਫਟ ਉਹ ਹੀ ਖੋਲੂਗਾ।
ਨਹੀਂ, ਫਿਰ ਕੀ ਆ, ਉਹ ਬੰਦਾ ਇਸ ਵੇਲੇ ਟਾਈਮ ਅਵੇਲੇਬਲ ਵੀ ਨਹੀਂ ਹੋ ਸਕਦਾ। ਤੂੰ ਖੋਲ ਦੇ, ਫਿਰ ਕੀ ਆ, ਜੇ ਤੂੰ ਖੋਲ ਦੇਂਗੀ ਤੈਨੂੰ ਦੇ ਦਾਂਗੇ।
ਖੋਲਣ ਦਾ ਕੀ
ਅੱਛਾ ਠੀਕ ਹੈ, ਮੈਨੂੰ ਗਿਫਟ ਮਿਲਦਾ ਵੀ ਅੱਜ।
ਹਾਂ, ਖੋਲਣ ਦਾ ਜੇ ਖੋਲ ਲੇਂਗੀ ਤੇ ਫਿਰ ਤੇਰਾ, ਨਹੀਂ ਤਾਂ ਨਹੀਂ, ਹੈ ਨਾ ਵੀ।
ਮੌਕਾ ਹੈ ਅੱਜ ਮੌਕਾ। ਜੂਸਰ
ਲੱਗ ਗਿਆ ਪਤਾ?
ਕਰਦੀ ਐ ਹੀ ਬੰਦ।
ਨਹੀਂ, ਖੋਲ ਲਾ ਕੇ, ਖੋਲ ਕੇ ਵੇਖੀਏ।
ਖੋਲ ਕੇ ਤਾਂ ਵੇਖ।
ਆ ਤੂੰ ਖੋਲ ਚੱਲ।
ਇਹ ਤੂੰ ਖੋਲ ਟਿੱਡੋ। ਅੱਜ ਗਿਫਟ ਗਿਫਟ ਮਿਲ ਰਹੇ ਹਨਾ। ਕੱਲ ਵਾਲਾ ਗਿਫਟ ਪਤਾ ਨਹੀਂ ਮੈਂ YouTube family ਨੂੰ ਦੱਸਿਆ ਕਿ ਨਹੀਂ, ਆਪਣਾ ਉਹਦੇ ਨਾਲ ਮਿਲਿਆ ਹੈ ਜਿਹੜਾ ਹਨਾ।
ਉਹ ਮੈਂ ਵੇਖਿਆ ਉੱਪਰ ਉੱਪਰ ਰੱਖਿਆ ਨਾ, ਫਰਿੱਜ ਜੀ ਵਾਂਗੂ ਬਣਿਆ ਹੈ।
ਹਾਂ, ਉਹ ਹਾਂ, ਫਰਿੱਜ ਜੀ ਵਾਂਗੂ।
ਕਿੰਨਾ ਸੋਹਣਾ ਬਣਿਆ ਨਾ।
ਹਾਂ, ਪਹਿਲਾਂ ਕੌਣ ਖੋਲਦਾ?
ਚਲੋ ਵੇਖਦੇ ਦੋਵਾਂ ਚ ਪਹਿਲਾਂ ਕੌਣ ਖੋਲਦਾ।
ਨਹੀਂ ਨਹੀਂ ਨਹੀਂ।
ਹਾਂ, ਕੰਪੀਟੀਸ਼ਨ ਕੰਪੀਟੀਸ਼ਨ।
ਜਿਹੜਾ ਹਾਰ ਗਿਆ ਉਹਨੂੰ ਗਿਫਟ ਨਹੀਂ ਮਿਲਣਾ।
ਚਲੋ ਬਈ, ਜਲਦੀ ਜਲਦੀ ਜਲਦੀ, ਦੇਖਦੇ ਆ ਕਿਹਦੀਆਂ ਬਾਹਾਂ 'ਚ ਜ਼ਿਆਦਾ ਜ਼ੋਰ ਆ। ਲੱਗ ਜੂ ਪਤਾ ਅੱਜ, ਲੱਗ ਜੂ।
ਪਾੜਨਾ ਨਹੀਂਗਾ।
ਪਾੜਨਾ ਨਹੀਂ।
ਮੇਰਾ ਮਾਰਨਾ।
ਖੋਲ ਕੇ ਨਾ।
ਉਹਨੇ ਤਾਂ ਪਾੜਨਾ ਹੀ ਆ।
ਖੁੱਲ ਗਿਆ, ਖੁੱਲ ਗਿਆ।
ਲਿਆ ਲਿਆ, ਮੈਂ ਤੇਰੀ ਹੈਲਪ ਕਰਦਾ।
ਪਤਾ ਚੱਲ ਗਿਆ।
ਚਲੋ ਬਈ,
ਚਾਹ ਖੋਲ ਲਿਆ ਹੀ।
ਹੈਲੋ।
ਤੇ ਹੁਣ ਦੱਸ ਦਈਏ ਕਿੰਦੇ ਵਾਸਤੇ ਆ?
ਪਿਆਰ ਤਾਂ ਸੋਹਣਾ ਚਾਹੀਦਾ।
ਦੱਸ ਦਈਏ ਕਿ ਰਹਿਣ ਦਈਏ?
ਮੈਂ ਦੱਸਾਂ?
ਦੱਸ ਦੋ ਦੱਸ।
ਦੱਸ ਦਈਏ,
ਦੱਸ ਦੋ, ਦੱਸ ਦੋ।
ਤੇਰੇ ਵਾਸਤੇ।
ਚੱਲ।
ਮੇਰੇ ਵਾਸਤੇ?
ਹੋਰ
ਵੇਖੋ, ਮੈਨੂੰ ਸਰਪ੍ਰਾਈਜ਼ ਮਿਲ ਗਿਆ ਡੱਬੀਆਂ।
ਇਹ ਕਿਹੜੀ ਖੁਸ਼ੀ ਚ?
ਇਹ ਦੀਵਾਲੀ ਗਿਫਟ ਤੇਰੇ ਵਾਸਤੇ,
ਅੱਛਾ।
ਤੇਰੀ ਮਿਹਨਤ ਦਾ ਫਲ, ਪਿਆਰ ਦਾ ਫਲ, ਸਭ ਕੁਝ ਕਹਿ ਸਕਦੇ ਆ।
ਅੱਛਾ, ਲੈ ਇੰਨੀ ਤੁਸੀਂ ਐਵੇਂ ਖੇਚਲ ਕੀਤੀ।
ਕਿਉਂ ਖੇਚਲ ਕਿਉਂ? ਇਹ ਕਾਹਦੀ ਖੇਚਲ ਹੁੰਦੀ ਹੈ?
ਅਸੋਈ ਸੋਹਣੀ ਡੱਬੀ ਹੈ।
ਇਹ ਤੇਰਾ ਬੈਸਟ ਮੈਮਰੀ ਤੇ ਬੈਸਟ, ਮਤਲਬ ਮੈਂ ਕਿਹਾ ਦੀਵਾਲੀ ਨੂੰ ਹੋਰ ਤਾਂ ਆਪਾਂ ਕੁਛ ਨਹੀਂ ਕੀਤਾ ਤੇ ਜ਼ਿਆਦਾ ਬੋਰਿੰਗ ਵੀ ਨਾ ਕਰੀਏ ਨਾ।
ਹਾਂਜੀ।
ਚੱਲ ਇੱਕ ਤੇਰੇ ਲਈ ਗਿਫਟ, ਲక్ష్ਮੀ ਨੂੰ ਕੋਈ ਨਾ ਕੋਈ ਗਿਫਟ ਦੇਣਾ ਚਾਹੀਦਾ ਕਹਿੰਦੇ।
ਆਏ
ਲక్ష్ਮੀ ਤੇ ਮੱਲੂ ਵਾਲੇ ਬੈਠੀ।
ਇਹ ਆਪਣੀ ਲక్ష్ਮੀ ਇਹੀ ਹੈ।
ਨਹੀਂ, ਹੁਣ ਮੱਲੂ ਵਾਲਾ।
ਮੇਕਅਪ ਛੱਪ ਕੇ।
ਵਾਓ, ਨਾਟ ਬੈਡ।
ਹੈਲੋ ਜੀ,
ਆ ਵੇ ਗਿਫਟ ਮਿਲਿਆ ਆਪਾਂ ਨੂੰ।
ਵਾਹ।
ਇਹ ਗਿਫਟ ਦੇ
ਯਾਰ ਨਾਲ ਦੇ।
ਬੋਤਲ ਨਹੀਂ ਨਿਕਲੀ, ਤੇਰੀ ਕਿਸਮਤ ਮਾੜੀ ਆ ਵੀ, ਮੈਂ ਹਿਸਾਬ ਲਾ ਲਿਆ। ਮੇਰੀ ਕਿਸਮਤ ਦੇ ਭਾਂਡੇ ਆ ਵੇਲਾ, ਇਹਦੇ ਵਿੱਚ ਚੀਜ਼ਾਂ ਪਾ ਪਾ ਕੇ ਰੱਖ।
ਨਹੀਂ ਵੈਸੇ ਨਾ ਮੈਂ ਗੱਲ ਨੋਟਿਸ ਕੀਤੀ ਹੈ, ਜਿਹੜਾ ਸਮਾਨ ਲੈਂਦੇ ਉਹਦੇ ਨਾਲ ਦਾ ਸਮਾਨ ਜ਼ਿਆਦਾ ਵਧੀਆ ਮਿਲਦਾ ਪਿਆ।
ਇਹ ਤਾਂ ਹਾਂ ਨਾ, ਇਹਦੇ ਵਿੱਚ ਵਧੀਆ ਬਿਸਕੁਟ ਵਗੈਰਾ ਵੀ ਪਾ ਕੇ ਰੱਖ ਸਕਦੇ ਆ।
ਇਹਦੀ ਹਵਾ ਸਲਾਬ ਨਹੀਂ ਆਉਣੀ।
ਹਾਂ, ਟਾਈਟ ਵਾਲੇ ਆ ਨਾ।
ਯੈਸ।
ਹਾਂ, ਏਅਰ ਟਾਈਟ ਕੰਟੇਨਰ ਆ,
ਕਿੰਨਾ ਸੋਹਣਾ ਬਣਿਆ।
ਮੇਰੀ ਚੀਜ਼ ਦਾ ਨਹੀਂ ਸੀ
ਸੋਹਣਾ ਨਾ।
ਇਹਨੂੰ ਜੂਸ ਕਰਕੇ ਵੇਖੀਏ, ਜੂਸ ਕਰਕੇ।
ਉਹਨਾਂ ਨੇ। ਮੈਂ
ਜੂਸ ਕਰਕੇ ਨਹੀਂ ਵੇਖਣਾ,
ਇਹ ਜੂਸਰ ਵੀ ਹੈ, ਦੂਜਾ ਵੀ ਕਿਹੜਾ ਨਾਲ ਗ੍ਰਾਈਂਡਰ।
ਕੋਕੋ ਕੋਲਾ ਤਾਂ ਕਰ।
ਜੂਸਰ ਵੀ ਤੇ ਗ੍ਰਾਈਂਡਰ ਵੀ ਦੋਨੋਂ ਆ।
ਗ੍ਰਾਈਂਡਰ ਵੀ ਦੋਵੇਂ।
ਮੇਰੀ ਬੜੇ ਚਿਰ ਦੀ ਸੀ ਤਮੰਨਾ ਤੇ ਮੈਂ ਕੱਲ ਤੇਰੇ ਅੰਕਲ ਨਾਲ ਸਲਾਹ ਕੀਤੀ, ਕਹਿੰਦੇ ਲੈ ਨੇਕੀ ਤੇ ਪੁੱਛ ਪੁੱਛ ਕੇ।
ਜੱਗ ਕਿੰਨੇ ਚੱਲ ਆ ਜੱਗ ਨਾਲ ਵਧੀਆ ਲੱਗ ਗਿਆ।
ਦੋ ਦਾ
ਨਹੀਂ, ਬਹੁਤ ਸੋਹਣਾ, ਸਹੀ ਗੱਲ।
ਮੈਂ ਕਿਹਾ ਐਵੇਂ ਹੌਲੀ ਹੌਲੀ ਚੀਜ਼ਾਂ ਬਣ ਜਾਂਦੀਆਂ ਨਾ, ਜਿਵੇਂ ਇਹਨੂੰ ਚੁੱਕ
ਐ ਕਰਨਾ ਕੋ।
ਹਾਂ,
ਦਾਂਗੇ ਤੇ ਫੇਰ ਆਪਣਾ ਥੱਲਿਓਂ ਆ ਕੇ ਵਿੱਚ ਖਿੱਚੂਗਾ।
ਆ ਉੱਤੋਂ ਲਾ ਨਾ ਪਹਿਲਾਂ ਕੁੱਕਾ ਆ, ਆ ਲਾ ਵਿੱਚ ਲਾ।
ਇਹਦਾ ਫਲਾਫਾ ਕਿੱਥੇ ਆ?
ਆਹ ਵਾਲਾ ਇਹਨੂੰ ਲਾ ਕੇ ਇੱਥੇ ਜੱਗ ਲਾ ਕੇ ਗ੍ਰਾਈਂਡਰ ਤੇ ਉਹ ਜੂਸਰ ਜੱਗ, ਹਾਂ ਨਾਲ
ਅੱਛਾ, ਵਿੱਚ ਉਹ ਬਣ ਗਿਆ। ਠੀਕ ਆ, ਆ ਨਾਲ ਦੂਜਾ ਹੋਏਗਾ ਜੱਗ ਉਹ।
ਆ ਵੀ ਇਹਦੇ ਚ
ਉਹ ਤੇਰੇ ਅੰਕਲ ਖੋਲਦੇ ਪਏ। ਇਹਦੇ ਚ ਕੀ ਆ?
ਠੀਕ ਆ, ਇਹਦੇ ਚ ਆ ਸੀਗਾ।
ਬਸ। ਹਾਂ ਹਾਂ,
ਆ ਵੀ ਜੱਗ ਵਧੀਆ ਨਾਲ ਆ ਦੂਜਾ ਮਸਾਲੇ ਵਾਲਾ,
ਆ ਮਸਾਲੇ ਲਾ, ਮਸਾਲਾ ਪੀਆ ਕਰੀ, ਨਾਲੇ ਸਾਨੂੰ ਯਾਦ ਕਰਿਆ ਕਰੀ।
ਆ ਜੂਸ ਵਾਲਾ।
ਮਸਾਲਾ ਤਾਂ ਥੋੜਾ ਥੋੜਾ ਮਾਂ।
ਨਹੀਂ ਨਹੀਂ, ਆਪਾਂ ਚੰਗੀ ਚੀਜ਼ ਪੀਣੀ ਆ। ਤੇ ਆਹ ਜੂਸਰ, ਇਹਦੇ ਚ ਜਦੋਂ ਅਸੀਂ ਤੈਨੂੰ ਮਿਲਣ ਜਾਇਆ
ਸਹੀ ਗੱਲ।
ਡੋਡਾ ਮਿਸਰੀ,
ਕਰਾਂਗੇ ਤੇਰੇ ਸਹੁਰੇ, ਸਾਨੂੰ
ਇਹਦੇ ਚ ਮੈਂਗੋ
ਡੋਡਾ ਮਿਸਰੀ।
ਜੂਸ, ਸਹੀ ਗੱਲ, ਸਾਨੂੰ ਸ਼ੇਕ ਬਣਾ ਬਣਾ ਪਿਆਇਆ ਕਰੀ।
ਸ਼ੇਕ ਬਣਾਇਆ। ਸਹੀ ਗੱਲ ਹੈ।
ਵਿੱਚ ਭਾਵੇਂ ਡੋਡਾ ਮਿਸਰੀ ਰਗੜਦੀ ਹੋਵੇ।
ये लो तुम्हारा गिफ्ट है, दिवाली गिफ्ट।
ਲਿਆਓ ਜੱਗ ਵਿੱਚ ਪਾ।
Thank you. ਇਹ ਕਹਿੰਦੀ ਸੀ ਜੇ ਇਹਦੇ ਵਿੱਚ ਬੋਤਲ ਨਿਕਲੀ ਫਿਰ ਮੈਂ ਰੱਖਣੀ ਆ, ਤੇ ਜੇ ਕੁਝ ਹੋਰ ਨਿਕਲਿਆ ਫਿਰ ਮਾਮੀ ਰੱਖੂਗੀ।
ਬਹੁਤ ਸੁੰਦਰ ਬਣਿਆ।
ਤੇ ਵੇਖ ਲਓ, ਮੇਰੀ ਕਿਸਮਤ ਚੰਗੀ ਨਿਕਲੀ ਨਾ, ਮੇਰੀ ਕਿਸਮਤ ਨੂੰ ਇਹ ਨਿਕਲ ਆਇਆ।
ਅੱਛਾ। ਹਾਂਜੀ।
ਸੋ ਸੈਡ, ਨਹੀਂ ਦੇ ਸਕਦੀ।
ਸਹੀ ਗੱਲ ਹੈ, ਸਹੀ ਗੱਲ।
ਤੇ ਅੱਜ YouTube ਫੈਮਿਲੀ ਤੁਹਾਨੂੰ ਮੈਂ ਆਪਦਾ ਸੂਟ ਪਾਇਆ ਪਹਿਲੇ ਦਿਨ, ਤੁਹਾਨੂੰ ਮੈਂ ਆਪਦੀ ਲੁੱਕ ਦਿਖਾ ਦਿਆਂ।
मेरे गिफ्ट तुम्हारे ਵਿੱਚ ਇਹ ਨਿਕਲ ਗਿਆ।
ਬਹੁਤ ਸੋਹਣਾ ਲੱਗਦਾ ਪਿਆ ਨਾ।
ਇਹ ਮੇਰਾ ਦੁਪੱਟਾ, ਦੁਪੱਟਾ ਬਹੁਤ ਪੁਰਾਣਾ ਸੀ, ਪਹਿਲਾਂ ਦਾ ਪਿਆ ਸੀਗਾ, ਸੂਟ ਮੇਰਾ ਹੰਡ ਗਿਆ ਸੀ ਤੇ ਮੈਂ ਲੇਸ ਲਵਾ ਕੇ ਤੇ ਨਾਲ ਦੇਖੋ ਕਿੰਨੀ ਸੋਹਣੀ ਮੈਚਿੰਗ ਹੋ
ਲਿਆ ਕਰ ਪੁੱਤਰ।
ਸਹੀ ਗੱਲ ਆ, ਪੂਰੀ ਘੈਂਟ।
ਗਈ ਹੈ ਨਾ।
ਉੱਥੇ ਬੀਬੀਆਂ ਵੇਂਦੀਆਂ ਤਾਂ ਹੋਣੀਆਂ ਵੈਸੇ ਸੂਟ ਵੱਲ।
ਹੁਣ ਅਸੀਂ ਜਾਣਾ। ਹਾਂ, ਸਾਰੇ ਵੇਂਦੇ ਕਈ ਨੂੰ ਵਧੀਆ ਲੱਗਦਾ ਸੀ, ਇੱਕ ਕਲਰ ਅਟਰੈਕਟ ਜਿਹਾ ਕਰਦਾ ਨਾ।
ਹਾਂਜੀ, ਵਾਈਟ ਤੇ ਰੈੱਡ।
ਹਾਂ, ਤੇ ਹੁਣ ਆਪਾਂ ਬਾਬਾ ਜੀ ਨੂੰ ਨਮਸਕਾਰ ਕਰ ਆਈਏ ਗੁਰਦੁਆਰਾ ਸਾਹਿਬ। ਵੀ ਅਸੀਂ ਮਠਿਆਈ ਤਾਂ ਅੱਜ ਬਿਲਕੁਲ ਨਹੀਂ ਲੈ ਕੇ ਆਏ, ਤੇ ਨਾ ਅਸੀਂ ਵੀ ਅੱਜ ਜ਼ਿਆਦਾ ਵੀ ਪਟਾਕੇ ਪਟੂਕੇ ਕੁਛ ਨਹੀਂ ਲਿਆਏ। ਮੇਨ ਅਸੀਂ ਬਸ ਆਹ ਲਿਆਏ ਵੀ ਜਿਹੜੀ ਕੰਮ ਦੀ ਚੀਜ਼ ਆ, ਵੀ ਚਲੋ ਥੋੜੀ ਯਾਦਗਿਰੀ ਬਣਾ ਲਈਏ ਤੇਰੇ ਨਾਲ, ਕੀ ਪਤਾ ਅਗਲੇ ਸਾਲ ਤੋਂ ਵਿਆਹੀ ਜਾਵੇ। ਤੇ ਫਿਰ ਅਸੀਂ ਆਖਿਆ ਕੀ ਪਤਾ ਦੀਵਾਲੀ ਕਹਿੰਦਾ ਨਾਲ, ਤੇ ਸੇਬ ਲੈ ਆਏ ਆ, ਮੱਥਾ ਵੀ ਟੇਕ ਆਵਾਂਗੇ ਤੇ ਚਲੋ ਘਰੇ ਕੋਈ ਪ੍ਰਸ਼ਾਦ ਬਣਾ ਲਾਂਗੇ, ਦੇਗ ਬਣਾ ਲੈਨੇ, ਮੂੰਹ ਮਿੱਠਾ ਕਰ ਲਾਂਗੇ।
ਐਡੀ ਛੇਤੀ। ਹਾਂਜੀ।
ਬਾਕੀ ਐਤਕੀ ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ ਵੀ ਥੋੜਾ ਜਿਹਾ ਮਰਗ ਹੋਈ, ਸਾਡੇ ਜਵਾਨ ਮੌਤ ਹੋਈ ਕਰਕੇ ਅਸੀਂ ਅੱਜ ਵੀ ਦੀਵਾਲੀ ਨਾ ਤਾਂ ਪਟਾਕੇ ਚਲਾਉਣੇ ਨਾ ਮਠਿਆਈਆਂ, ਇਹੋ ਜਿਹਾ ਕੁਛ ਨਹੀਂ।
ਚਲੋ ਉਹ ਫੜੇ ਪਰ
ਤੇ ਬਸ ਬੱਚਿਆਂ ਨੂੰ ਖੁਸ਼ ਕਰਨ ਲਈ ਥੋੜਾ ਬਾਲਾ ਅਸੀਂ ਕਰ ਲੈਂਦੇ ਇੰਨਾ ਕੁ।
ਓ
ਹਾਂਜੀ, ਸਹੀ ਗੱਲ ਏ।
ਬੱਚਿਆਂ ਨੂੰ ਨਹੀਂ ਨਾ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ, ਤੇ ਚਲੋ
ਆ ਫੜ ਲਿਆ।
ਹਾਂਜੀ, ਸਹੀ ਗੱਲ ਏ।
ਸੋ ਇਸ ਕਰਕੇ ਬਸ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ ਤੇ ਸ਼ਾਮ ਦਾ ਸਿੰਪਲ ਰੋਟੀ ਪਾਣੀ ਜਿਵੇਂ ਰੂਟੀਨ ਵਾਈਜ਼ ਹੁੰਦਾ ਹੈ। ਅੱਜ ਦਾ ਸਾਡਾ ਵੀ ਦੀਵਾਲੀ ਦਾ ਰੂਟੀਨ ਇਹੀ ਆ ਵੀ ਕੋਈ ਤਾਮਝਾਮ ਕੁਛ ਨੀ ਗਾ।
ਦਵਾਈ ਕਿੱਥੇ?
ਜੇ ਅਸੀਂ ਪਟਾਕੇ ਪਟੂਕੇ ਵਾਲਾ ਚ ਹੁੰਦਾ ਤੇ ਫਿਰ ਤਾਂ ਚਲੋ ਵੀਡੀਓ ਬਣਾਉਂਦੇ ਦਿਖਾਉਂਦੇ, ਉਹ ਚੀਜ਼ ਦਾ ਅਸੀਂ ਬੰਦ ਆ ਵੀ ਨਹੀਂ, ਬੱਚਿਆਂ ਨੇ ਨਾਂ ਹੀ ਨਹੀਂ ਲਿਆ, ਕਿਉਂਕਿ ਬੱਚਿਆਂ ਨੂੰ ਵੀ ਪਤਾ ਹੈ ਸਾਰੇ ਇਸ ਚੀਜ਼ ਲਈ ਦੁਖੀ ਆ ਹਨਾ ਵੀ ਸਾਡੀ ਦੀਵਾਲੀ ਨਹੀਂ ਚੰਗੀ ਗਈ ਐਤਕੀ। ਚਲੋ ਵਾਹਿਗੁਰੂ ਅੱਗੇ ਸ਼ੁਕਰ ਆ, ਗਾਂਹ ਦਾ ਸੁੱਖ ਮੰਗਦੇ ਆ ਤੇ ਵਾਹਿਗੁਰੂ ਗਾਂਹ ਜੀਆਂ ਦੀ ਸੁੱਖ ਰੱਖੀ, ਜੀਆਂ ਪਰਿਵਾਰ ਤੇ ਸੁੱਖ ਬਣਾਈ ਰੱਖੀ।
ਹਾਂਜੀ।
ਗਾਂਹ ਦੀ ਸੁੱਖ ਮੰਗਦੇ ਹੋਏ ਦੀਵਾ ਜਗਾਵਾਂਗੇ ਇੱਕ ਤੇ ਸੁੱਖ ਹੀ ਸਾਂਦੀ ਵੀ ਹਨਾ। ਚਲੋ ਹੁਣ ਆਪਾਂ ਗੁਰਦੁਆਰੇ ਚੱਲਾਂਗੇ,
ਹਾਂਜੀ, ਸਹੀ ਗੱਲ ਹੈ। ਬਾਬਾ ਜੀ ਨੂੰ ਨਮਸਕਾਰ ਕਰਕੇ ਆਵਾਂਗੇ।
ਨਮਸਕਾਰ ਕਰਕੇ ਆਵਾਂਗੇ। ਹਾਂਜੀ, ਹੋ ਸਕਿਆ ਤੇ ਆਪਾਂ ਉੱਥੇ ਵੀ YouTube family ਨੂੰ ਦਿਖਾਵਾਂਗੇ ਨਾ।
ਲਿਆਓ ਵੀ ਕਰ ਦਈਏ ਪੈਕ।
ਹਾਂਜੀ।
ਠੀਕ, ਚਲੋ ਕਰ ਦਈਏ ਪੈਕਿੰਗ।
ਅੱਜ ਉੱਥੇ ਵੀ ਭੀੜ ਬਹੁਤ ਹੋਊ।
ਹਾਂਜੀ, ਬਹੁਤ ਸੋਹਣਾ ਗਿਫਟ ਸੀ, thank you.
ਚਲੋ ਜਾ,
Welcome.
ਚਲੋ ਵੀ
ਮੈਨੂੰ ਸੱਚੀ ਬੜਾ ਸੋਹਣਾ ਲੱਗਾ।
ਜਾ ਕਰਿਆ।
ਮੈਂ ਕਿਹਾ ਨਾਲੇ ਤੇਰੇ ਯੂਜ਼ ਚ ਆ ਜਾਊਗਾ, ਨਾਲੇ ਵਧੀਆ ਚੇਤੇ ਕਰਿਆ ਕਰੇਂਗੀ ਜਦੋਂ ਵਰਤਿਆ ਕਰੇਂਗੀ।
ਹਾਂਜੀ। ਸਹੀ ਗੱਲ ਏ। ਸਹੀ ਗੱਲ, ਫਿਰ ਮੈਂ ਦੱਸਿਆ ਕਰੂੰ ਵੀ ਆ ਮੈਨੂੰ ਗਿਫਟ ਮਿਲਿਆ ਸੀ।
ਹਲੋ,
ਸਹੀ ਗੱਲ ਆ।
ਕਿਵੇਂ ਤੇਰੇ ਨੰਬਰ ਤੇ?